ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰੋ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬਹੁਤ ਹੀ ਮਹੱਤਮ ਦਿਨ ਹੈ। ਅੱਜ ਦੇ ਦਿਨ ਮੀਰੀ ਪੀਰੀ ਦੇ ਮਾਲਕ, ਕਰਨੀ ਤੇ ਕਥਨੀ ਦੇ ਪੂਰੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਅੱਜ ਦੇ ਦਿਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਅਵਤਾਰ ਨੂੰ ਧਾਰਨ ਕੀਤਾ। ਬਹੁਤ ਹੀ ਸਤਿਕਾਰਯੋਗ ਧੰਨ ਧੰਨ ਮਾਤਾ ਗੰਗਾ ਜੀ ਦੀ ਗ੍ਰਹਿ ਵਿਖੇ, ਮਾਤਾ ਗੰਗਾ ਜੀ ਦੀ ਕੁੱਖ ਤੋਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਗ੍ਰਹਿ ਵਿਖੇ ਅੱਜ ਦੇ ਦਿਨ ਹਰਗੋਬਿੰਦ ਪਾਤਸ਼ਾਹ ਨੇ ਅਵਤਾਰ ਧਾਰਨ ਕੀਤਾ, ਕਿਉਂਕਿ ਬੜਾ ਲੰਮਾ ਸਮਾਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਾਦੀ ਹੋਈ ਨੂੰ ਹੋ ਗਿਆ ਸੀ। ਇੱਕ ਦਿਨ ਮਾਤਾ ਗੰਗਾ ਜੀ ਨੇ ਬੇਨਤੀ ਕੀਤੀ ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਉਹ ਸੁਭਾਗਾ ਦਿਨ ਕਦੋਂ ਆਵੇਗਾ ਜਦੋਂ ਮੈਂ ਆਪਣੀ ਗੋਦ ਵਿੱਚ ਲਾਲ ਖਿਡਾਵਾਂਗੀ? ਉਹ ਦਿਨ ਕਦੋਂ ਆਵੇਗਾ ਜਦੋਂ ਮੈਂ ਵੀ ਆਪਦੀ ਗੋਦ ਦੇ ਵਿੱਚ ਖੁਸ਼ੀਆਂ ਮਨਾਵਾਂਗੀ? ਕਿਉਂਕਿ ਮੇਰੀ ਜਠਾਣੀ ਕਰਮੋ ਉਹ ਮੈਨੂੰ ਮਿਹਣੇ ਮਾਰਦੀ ਰਹਿੰਦੀ ਹੈ, ਤਾਨੇ ਮਾਰਦੀ ਰਹਿੰਦੀ ਹੈ। ਇਸ ਕਰਕੇ ਆਪ ਕਿਰਪਾ ਕਰਦੇ ਹੋ, ਹੋਰਾਂ ਨੂੰ ਪੁੱਤਰਾਂ ਦੀਆਂ ਦਾਤਾਂ ਤੇ ਅੰਮ੍ਰਿਤ ਰੂਪ ਪਦਾਰਥ ਦਿੰਦੇ ਹੋ, ਮੇਰੇ ਤੇ ਗਰੀਬਣੀ ਤੇ ਵੀ ਕਿਰਪਾ ਕਰ ਦੇਵੋ, ਮੇਰੀ ਵੀ ਝੋਲੀ ਭਰ ਦੇਵੋ। ਜਿਵੇਂ ਹੋਰਾਂ ਦੀਆਂ ਝੋਲੀਆਂ ਭਰਦੇ ਹੋ, ਇਸੇ ਤਰ੍ਹਾਂ ਮੇਰੀ ਵੀ ਝੋਲੀ ਭਰੋ। ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਸ ਵੇਲੇ ਬਚਨ ਕੀਤੇ ਕਿ ਗੰਗਾ, ਜੇ ਤੂੰ ਪੁੱਤਰ ਦੀ ਦਾਤ ਚਾਹੁੰਦੀ ਹੈ ਤਾਂ ਤੈਨੂੰ ਬਾਬਾ ਬੁੱਢਾ ਜੀ ਦੇ ਕੋਲ ਜਾਣਾ ਪੈਣਾ, ਉਹਨਾਂ ਤੋਂ ਅਰਦਾਸ ਬੇਨਤੀ ਕਰਾਉਣੀ ਪੈਣੀ ਹੈ। ਉਹ ਬ੍ਰਹਮ ਗਿਆਨੀ ਨੇ, ਬਖਸ਼ਿਸ਼ ਕਰ ਦੇਣਗੇ ਬਾਬਾ ਬੁੱਢਾ ਜੀ, ਤੇ ਤੇਰੇ ਗ੍ਰਹਿ ਵਿਖੇ ਬੜਾ ਯੋਧਾ ਸੂਰਮਾ ਬਲੀ ਪੈਦਾ ਹੋਵੇਗਾ ਤੇਰੀ ਕੁੱਖ ਚੋਂ। ਤੇ ਗੁਰਮੁਖ ਪਿਆਰਿਓ, ਮਾਤਾ ਗੰਗਾ ਜੀ ਜਿਸ ਵੇਲੇ ਰਥ ਵਿੱਚ ਗਏ, ਅਨੇਕਾਂ ਤਰ੍ਹਾਂ ਦੇ ਪਦਾਰਥ ਬਣਾ ਕਰਕੇ, ਤਾਂ ਉਸ ਵੇਲੇ ਬਾਬਾ ਬੁੱਢਾ ਜੀ ਜ਼ਿਆਦਾ ਕੋਈ ਖੁਸ਼ ਨਾ ਹੋਏ, ਉਲਟਾ ਬਚਨ ਕੀਤਾ ਕਿ ਕਿੱਧਰੋਂ ਗੁਰੂ ਦੇ ਮਹਿਲਾਂ ਨੂੰ ਭਾਜੜਾਂ ਪੈ ਗਈਆਂ। ਤੇ ਮਾਤਾ ਗੰਗਾ ਜੀ ਨੂੰ ਜਿਸ ਵੇਲੇ ਪਤਾ ਲੱਗਿਆ, ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੈਂ ਤਾਂ ਪੁੱਤਰ ਦੀ ਦਾਤ ਲੈਣ ਵਾਸਤੇ ਗਈ ਸੀ ਬਾਬਾ ਬੁੱਢਾ ਜੀ ਕੋਲੋਂ ਵਰ ਪ੍ਰਾਪਤ ਕਰਨ ਵਾਸਤੇ, ਉਲਟਾ ਮੈਨੂੰ ਤਾਂ ਸਰਾਪ ਪ੍ਰਾਪਤ ਹੋਇਆ। ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੰਗਾ ਤੂੰ ਬਾਬਾ ਬੁੱਢਾ ਜੀ ਦੇ ਕੋਲ ਕਿਸ ਤਰੀਕੇ ਨਾਲ, ਕਿਸ ਮਰਜ਼ਾਦਾ ਨਾਲ ਗਈ ਸੀ? ਕਹਿਣ ਲੱਗੀ, ਮਹਾਰਾਜ, ਮੈਂ ਬਾਬਾ ਬੁੱਢਾ ਜੀ ਦੇ ਕੋਲ ਅਨੇਕਾਂ ਤਰ੍ਹਾਂ ਦੇ ਪਦਾਰਥ ਲੈ ਕਰਕੇ ਰਥ ਦੇ ਵਿੱਚ ਗਈ ਸੀ। ਤਾਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਮਾਤਾ ਗੰਗਾ ਜੀ ਨੂੰ ਕਹਿਣਾ ਕੀਤਾ, ਗੰਗਾ, ਜਦੋਂ ਰੱਬ ਦੇ ਫਕੀਰਾਂ ਦੇ ਕੋਲ, ਮਹਾਂਪੁਰਸ਼ਾਂ ਦੇ ਕੋਲ, ਬ੍ਰਹਮ ਗਿਆਨੀਆਂ ਦੇ ਕੋਲ ਜਾਈਦਾ ਤਾਂ ਰਥਾਂ ਦੇ ਵਿੱਚ, ਬੱਗੀਆਂ ਦੇ ਵਿੱਚ ਨਹੀਂ ਜਾਈਦਾ, ਤਾਂ ਤੁਰ ਕੇ ਜਾਣਾ ਪੈਂਦਾ ਜੇ ਦਾਤ ਲੈਣੀ ਹੋਵੇ। ਜੇ ਚਰਨ ਧਰਤੀ ਤੇ ਲਾ ਕੇ ਸ਼ਰਧਾ ਭਾਵਨਾ ਨਾਲ ਜਾਂਦੀ ਤਾਂ ਜ਼ਰੂਰ ਤੈਨੂੰ ਪੁੱਤਰ ਦੀ ਦਾਤ ਮਹਾਂਪੁਰਸ਼ ਬਖਸ਼ਿਸ਼ ਕਰ ਦਿੰਦੇ। ਕਹਿੰਦੀ, ਮਹਾਰਾਜ, ਫਿਰ ਦੱਸੋ ਕਿਵੇਂ ਜਾਵਾਂ? ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਦੱਸਣਾ ਕੀਤਾ ਮਾਤਾ ਗੰਗਾ ਜੀ ਨੂੰ ਕਿ ਤੂੰ ਲੱਸੀ, ਮੱਖਣੀ ਤੇ ਮਿੱਸੇ ਪ੍ਰਸ਼ਾਦੇ ਤੇ ਨਾਲ ਗੰਢੇ ਲੈ ਕੇ ਜਾ, ਜ਼ਰੂਰ ਕਿਰਪਾ ਕਰਨਗੇ, ਉਹ ਬ੍ਰਹਮ ਗਿਆਨੀ ਨੇ।
ਇਤਿਹਾਸ ਦੱਸਦਾ ਅੰਮ੍ਰਿਤਸਰ ਤੋਂ ਚੱਲ ਕੇ ਬਾਬਾ ਬੁੱਢਾ ਜੀ ਦੇ ਕੋਲ ਬੀੜ ਦੇ ਵਿੱਚ ਮਾਤਾ ਗੰਗਾ ਜੀ ਤੁਰ ਕੇ ਪਹੁੰਚੇ ਤੇ ਅੱਗੋਂ ਬਾਬਾ ਬੁੱਢਾ ਜੀ ਨੇ ਬੜੀ ਉਡੀਕ ਕੀਤੀ। ਕਹਿੰਦੇ ਪ੍ਰਸ਼ਾਦੇ ਲੈ ਲੇ ਤੇ ਗੰਢੇ ਨੂੰ ਭੰਨਣ ਲੱਗ ਗਏ ਹੱਥ ਦੇ ਨਾਲ। ਬਾਬਾ ਬੁੱਢਾ ਜੀ ਬਜ਼ੁਰਗ ਅਵਸਥਾ ਵਿੱਚ ਦੇ ਬਚਨ ਬ੍ਰਹਮ ਗਿਆਨੀਆਂ ਦੇ ਸੱਚ ਹੁੰਦੇ ਹਨ। ਬਾਬਾ ਬੁੱਢਾ ਜੀ ਕਹਿੰਦੇ, ਮਾਤਾ ਜੀ, ਜਿਸ ਤਰ੍ਹਾਂ ਮੈਂ ਗੰਢਿਆਂ ਨੂੰ ਭੰਨਦਾ ਹਾਂ, ਇਸ ਤਰ੍ਹਾਂ ਤੇਰੇ ਘਰ ਬੜਾ ਯੋਧਾ ਸੂਰਮਾ ਬਲੀ ਪੈਦਾ ਹੋਵੇਗਾ ਤੇਰੀ ਕੁੱਖ ਤੋਂ, ਜਿਹੜਾ ਦੁਸ਼ਟਾਂ ਦੇ ਸਿਰ ਭੰਨੇਗਾ। ਸੋ ਬਚਨ ਬਾਬਾ ਬੁੱਢਾ ਜੀ ਦੇ ਸੱਤ ਹੋਏ। ਮਾਤਾ ਗੰਗਾ ਜੀ ਦੀ ਕੁੱਖੋਂ ਅੱਜ ਦੇ ਦਿਨ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੇ ਗ੍ਰਹਿ ਵਿਖੇ। ਤੇ ਗੁਰਮੁਖ ਪਿਆਰਿਓ, ਫਿਰ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਫਿਰ ਦੁਸ਼ਟਾਂ ਦੇ ਸਿਰ ਭੰਨੇ, ਚਾਰ ਜੰਗਾਂ ਲੜੀਆਂ, ਜਿਸ ਦੇ ਵਿੱਚ ਹਰਗੋਬਿੰਦ ਪਾਤਸ਼ਾਹ ਨੇ ਜਿਹੜੀਆਂ ਲੱਕੜਾਂ ਤੀਆਂ ਲੱਕੜਾਂ ਪਈਆਂ, ਉਹਦੇ ਵਿੱਚ ਰੋੜੇ ਪਾ ਕੇ ਉਸੇ ਦੀ ਹੀ ਤੋਪਾਂ ਬਣਾ ਕੇ ਚਲਾਈਆਂ। ਤੇ ਗੁਰਮੁਖ ਪਿਆਰਿਓ, ਤੇ ਹਰਗੋਬਿੰਦ ਪਾਤਸ਼ਾਹ ਨੇ ਦੁਸ਼ਟਾਂ ਨੂੰ ਭਾਜੜਾਂ ਪਾਈਆਂ, ਚੰਦੂ ਦੀਵਾਨ ਵਰਗਿਆਂ ਨੂੰ ਸਜ਼ਾਵਾਂ ਦਿੱਤੀਆਂ ਮੌਤ ਦੀਆਂ, ਜਿਨ੍ਹਾਂ ਨੇ ਤੱਤਾ ਰੇਤ ਸਤਿਗੁਰੂ ਅਰਜਨ ਪਾਤਸ਼ਾਹ ਦੇ ਸੀਸ ਤੇ ਪਾਇਆ, ਉਹਨਾਂ ਨੂੰ ਉਸੇ ਕੜਛੇ ਦੇ ਨਾਲ ਮਾਰਨਾ ਕੀਤਾ। ਇਸ ਕਰਕੇ ਅੱਜ ਉਸ ਮਹਾਨ ਬਲੀ ਸੂਰਮੇ ਯੋਧੇ ਦਾ ਪ੍ਰਕਾਸ਼ ਦਿਹਾੜਾ। ਸੋ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ, ਗੁਰੂ ਨਾਨਕ ਲੇਵਾ ਗੁਰਸਿੱਖਾਂ ਨੂੰ, ਸਾਰੇ ਮਹਾਤਮਾ ਜਨਾਂ ਨੂੰ, ਮਹਾਪੁਰਸ਼ਾਂ ਜਨਾਂ ਨੂੰ ਦਾਸ ਸੇਵਕ ਵੱਲੋਂ ਲੱਖ ਲੱਖ ਵਧਾਈਆਂ ਹੋਣ। ਤੇ ਸਤਿਗੁਰੂ ਮਹਾਰਾਜ ਜੀ ਸਾਨੂੰ ਐਸੇ ਅਗੰਮੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਮਨਾਉਣ ਦਾ ਸਿੱਖ ਕੌਮ ਨੂੰ ਬਲ ਬਖਸ਼ਿਸ਼ ਕਰਨ। ਸਿੱਖ ਕੌਮ ਦੇ ਵਿੱਚ, ਪੰਥ ਖਾਲਸੇ ਦੇ ਵਿੱਚ ਏਕਾ, ਮੇਲ, ਪਿਆਰ, ਥਵਾਕ ਸਤਿਗੁਰੂ ਜੀ ਬਖਸ਼ਿਸ਼ ਕਰਨ। ਸੋ ਆਓ ਸਾਰਿਆਂ ਨੂੰ ਦੁਬਾਰ ਤੋਂ ਫੇਰ ਲੱਖ ਲੱਖ ਵਧਾਈਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।